ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਆਸਾ। ਕਬੀਰ ਜੀ। ਪਹਿਲਾ ਪੁੱਤ ਪਿਛੇਰੀ ਮਾਈ, ਗੁਰ ਲਾਗੋ ਚੇਲੇ ਕੀ ਪਾਈ। ਏਕ ਅਚੰਭੋ ਸੁਨੋ ਤੁਮ ਭਾਈ, ਦੇਖਤ ਸਿੰਘ ਚਰਾਵਤ ਗਾਈ। ਕਹਾਂ ਸੁਆਨ ਕੋ ਸਿਮਰਤ ਸੁਨਾਏ, ਕਹਾਂ ਸਾਕਤ ਪਹਿ ਹਰ ਗੁਣ ਗਾਏ। ਰਾਮ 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 ਰਮੈ ਰਮ ਰਹੀਐ, ਸਾਕਤ ਸਿਉ ਭੁੱਲ ਨਹੀਂ ਕਹੀਐ। ਰਹਾਉ। ਕਉਆ ਕਹਾਂ ਕਪੂਰ ਚਰਾਏ, ਕਹਿ ਵਿਸਿਅਰ ਕੋ ਦੁੱਧ ਪਿਆਏ। ਸਤ ਸੰਗਤ ਮਿਲ ਬਿਬੇਕ ਬੁੱਧ ਹੋਈ, ਪਾਰਸ ਪਰਸ ਲੋਹਾ ਕੰਚਨ ਸੋਈ। ਸਾਕਤ ਸੁਆਨ ਸਭ ਕਰੈ ਕਰਾਇਆ, ਜੋ ਧੁਰ ਲਿਖਿਆ ਸੋ ਕਰਮ ਕਮਾਇਆ। ਅੰਮ੍ਰਿਤ ਲੈ ਲੈ ਨੀਮ ਸਿੰਚਾਈ, ਕਹਿਤ ਕਬੀਰ ਉਹਾਂ ਕੋ ਸੋਹਜ ਨ ਜਾਈ। ਅੰਮ੍ਰਿਤ ਲੈ ਲੈ ਨੀਮ ਸਿੰਚਾਈ, ਕਹਿਤ ਕਬੀਰ ਉਹਾਂ ਕੋ ਸਹਿਜ ਨ ਜਾਈ। ਇਹ ਸ਼ਬਦ ਭਗਤ ਕਬੀਰ ਜੀਆਂ ਦੇ ਮੁਖ ਤੋਂ ਉਚਾਰਨ ਕੀਤੇ ਹੋਏ ਰਾਗ ਆਸਾ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪੰਨਾ ਨੰਬਰ 481 ਦੇ ਉੱਪਰ ਸੁਭਾਇਮਾਨ ਹੈ। ਭਗਤ ਕਬੀਰ ਜੀ ਇਸ ਸ਼ਬਦ ਵਿੱਚ ਕਈ ਉਦਾਹਰਨਾਂ ਦੇ ਕੇ ਸਮਝਾਉਂਦੇ ਨੇ ਕਿ ਭਾਈ, ਜਿਵੇਂ ਕੁੱਤੇ ਨੂੰ ਸਿਮਰਤੀਆਂ ਦੇ ਪਾਠ ਸੁਣਾਉਣ ਦਾ ਕੋਈ ਲਾਭ ਨਹੀਂ, ਇਸੇ ਤਰ੍ਹਾਂ ਜਿਹੜਾ ਮਨੁੱਖ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਹੈ, ਕਹਿੰਦੇ ਉਹਨੂੰ ਵੀ ਸਿੱਖਿਆ ਦੇਣਾ ਬਹੁਤ ਔਖਾ ਹੁੰਦਾ ਹੈ।
ਹੇ ਭਾਈ, ਆਪ ਹੀ ਕਹਿੰਦੇ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਕਦੇ ਵੀ ਕਿਸੇ ਸਾਕਤ ਨੂੰ ਸਿਮਰਨ ਕਰਨ ਦੀ ਸਿੱਖਿਆ ਦੇਣਾ ਸੌਖਾ ਕੰਮ ਨਹੀਂ ਹੈ। ਕਹਿੰਦੇ ਕਾਂ ਨੂੰ ਮੁਸਕ ਕਪੂਰ ਖਵਾਈਏ, ਉਹਦੇ ਤੇ ਕੋਈ ਅਸਰ ਨਹੀਂ, ਉਹਨੇ ਗੰਦਗੀ ਵਿੱਚ ਜਾ ਕੇ ਬੈਠਣਾ ਹੈ। ਸੱਪ ਨੂੰ ਦੁੱਧ ਪਿਲਾ ਦਈਏ, ਉਹ ਆਪਦਾ ਡੰਗ ਮਾਰਨ ਵਾਲਾ ਸੁਭਾਅ ਨਹੀਂ ਛੱਡਦਾ। ਕਹਿੰਦੇ ਚੰਗੇ ਮੰਦੇ ਕੰਮ ਦੀ ਪਰਖ ਕਰਨ ਵਾਲੀ ਅਕਲ ਗੁਰੂ ਦੀ ਸੰਗਤ ਵਿੱਚ ਬੈਠਿਆਂ ਹੀ ਪ੍ਰਾਪਤ ਹੁੰਦੀ ਹੈ। ਜਿਵੇਂ ਪਾਰਸ ਨੂੰ ਸੋਹ ਕੇ ਲੋਹਾ ਵੀ ਕਹਿੰਦੇ ਨੇ ਸੋਨਾ ਬਣ ਜਾਂਦਾ। ਕਹਿੰਦੇ ਭਾਈ ਕੁੱਤਾ ਤੇ ਸਾਕਤ ਜੋ ਕੁਝ ਕਰਦਾ, ਪ੍ਰੇਰਿਆ ਹੋਇਆ ਕਰਦਾ, ਆਪਣੇ ਪਿਛਲੇ ਕੀਤੇ ਕੰਮਾਂ ਦੇ ਨਾਲ ਜੁੜਿਆ ਹੋਇਆ ਕਰਦਾ ਹੈ। ਭਾਵ ਜੋ ਸੰਸਕਾਰ ਉਹਨੇ ਆਪਣੇ ਮਨ ਵਿੱਚ ਬਣਾ ਕੇ ਰੱਖੇ ਹੋਏ ਨੇ, ਉਹ ਪਰਮਾਤਮਾ ਨਾਲੋਂ ਟੁੱਟਿਆ ਮਨੁੱਖ ਕਹਿੰਦੇ ਉਹੀ ਕੁਝ ਕਰੀ ਜਾਂਦਾ ਹੈ। ਭਗਤ ਕਬੀਰ ਜੀ ਕਹਿੰਦੇ ਨੇ, ਜੇ ਅੰਮ੍ਰਿਤ ਭਾਵ ਮਿਠਾਸ, ਭਾਵ ਕਿ ਮਿੱਠੇ ਵਾਲਾ ਜਲ ਕਹਿ ਲਓ, ਨਿੰਮ ਦੀਆਂ ਜੜ੍ਹਾਂ 'ਚ ਪਾਈ ਜਾਈਏ, ਵਾਰ-ਵਾਰ ਨਿੰਮ 'ਚ ਪਾਈ ਜਾਈਏ, ਕਹਿੰਦੇ ਨਿੰਮ ਦਾ ਕੌੜਾਪਣ ਨਹੀਂ ਜਾਂਦਾ। ਕਹਿੰਦੇ ਇਸੇ ਤਰ੍ਹਾਂ ਹੀ ਸੁਭਾਅ ਹੁੰਦਾ ਉਸ ਮਨੁੱਖ ਦਾ ਜਿਹੜਾ ਗੁਰੂ ਨਾਲੋਂ, ਪਰਮਾਤਮਾ ਨਾਲੋਂ ਟੁੱਟ ਜਾਂਦਾ ਹੈ। ਸੋ ਉਦਾਹਰਨਾਂ ਦੇ ਕੇ ਭਗਤ ਕਬੀਰ ਜੀ ਦੱਸ ਰਹੇ ਨੇ, ਕਹਾਂ ਸੁਆਨ ਕੋ ਸਿਮਰਤ ਸੁਨਾਏ। ਸੁਆਨ ਕੁੱਤੇ ਨੂੰ ਆਖਿਆ ਜਾਂਦਾ, ਸਿਮਰਤ ਵੇਦਾਂ ਦਾ ਪਾਠ ਹੈ। ਕਹਿੰਦੇ ਜੇ ਅਸੀਂ ਉਸ ਮਨੁੱਖ ਨੂੰ ਜਿਹਦਾ ਸੁਭਾਅ ਕੁੱਤੇ ਵਾਲਾ ਹੈ, ਲੋਭੀ ਹੈ, ਹਰੇਕ ਨੂੰ ਵੱਢਦਾ ਹੈ, ਹਰੇਕ ਨੂੰ ਦੁੱਖ ਦਿੰਦਾ ਹੈ, ਕਹਿੰਦੇ ਉਸ ਬੰਦੇ ਨੂੰ ਪਾਠ ਸੁਣਾਉਣ ਦਾ ਕੋਈ ਫਾਇਦਾ ਨਹੀਂ ਹੋਣਾ। ਕਹਾਂ ਸਾਕਤ ਪੈ ਹਰ ਗੁਣ ਗਾਏ। ਜਿਹੜਾ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਹੈ, ਪਰਮਾਤਮਾ ਤੇ ਵਿਸ਼ਵਾਸ ਨਹੀਂ ਕਰਦਾ, ਗੁਰੂ ਤੇ ਯਕੀਨ ਨਹੀਂ ਕਰਦਾ, ਕਹਿੰਦੇ ਫਿਰ ਉਸ ਦੇ ਕੋਲ ਬੈਠ ਕੇ ਜੇ ਅਸੀਂ ਪਰਮਾਤਮਾ ਦੇ ਗੁਣ ਗਾਵਾਂਗੇ, ਉਹਦੇ ਤੇ ਕੋਈ ਅਸਰ ਨਹੀਂ ਹੁੰਦਾ। ਉਹਨੇ ਉਹਨਾਂ ਗੁਣਾਂ ਨੂੰ ਪ੍ਰਾਪਤ ਨਹੀਂ ਕਰਨਾ, ਕਿਉਂਕਿ ਉਹਨੇ ਆਪਣਾ ਮਨ ਵਿਕਾਰਾਂ ਵਾਲੇ ਪਾਸੇ ਲਾਇਆ ਹੋਇਆ। ਰਾਮ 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 ਰਮੈ ਰਮ ਕਹੀਐ, ਸਾਕਤ ਸਿਉ ਭੁੱਲ ਨਹੀਂ ਕਹੀਐ। ਰਹਾਉ।
ਕਹਿੰਦੇ ਹੇ ਭਾਈ, ਆਪ ਹੀ ਸਦਾ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ, ਪਰਮਾਤਮਾ ਦੇ ਰਾਹ ਤੇ ਚੱਲਣਾ ਚਾਹੀਦਾ ਹੈ, ਉਹਦੇ ਭਾਣੇ 'ਚ ਰਾਜੀ ਹੋਣਾ ਚਾਹੀਦਾ ਹੈ। ਸਾਕਤ ਦੇ ਕੋਲ ਪਰਮਾਤਮਾ ਦੇ ਸਾਂਝ ਨਾ ਪਾਉਣ ਵਾਲੇ ਮਨੁੱਖ ਕੋਲ ਬੈਠ ਕੇ ਪਰਮਾਤਮਾ ਦੀਆਂ ਗੱਲਾਂ ਕਰਾਂਗੇ, ਕਹਿੰਦੇ ਉਹਦੇ ਤੇ ਕੋਈ ਬਾਹਲਾ ਅਸਰ ਨਹੀਂ ਪੈਂਦਾ। ਕਿਵੇਂ ਨਹੀਂ ਪੈਂਦਾ? ਫਿਰ ਅੱਗੇ ਉਦਾਹਰਨਾਂ ਦੇ ਕੇ ਸਮਝਾਉਂਦੇ ਨੇ। ਕਊਆ ਕਹਾਂ ਕਪੂਰ ਚਰਾਏ। ਕਪੂਰ, ਮੁਸਕ ਕਪੂਰ ਨੂੰ ਆਖਿਆ ਜਾਂਦਾ, ਜਿਹ 'ਚੋਂ ਬਹੁਤ ਸਮੈਲ ਆਉਂਦੀ ਹੈ। ਭਗਤ ਕਬੀਰ ਜੀ ਕਹਿੰਦੇ ਜੇ ਅਸੀਂ ਕਾਂ ਨੂੰ ਮੁਸਕ ਕਪੂਰ ਖਵਾਉਣ ਤੋਂ ਉਹਨੂੰ ਕੋਈ ਫਾਇਦਾ ਹੁੰਦਾ ਹੋਵੇ, ਕਹਿੰਦੇ ਖਵਾ ਕੇ ਵੇਖ ਲਓ, ਕਿਉਂਕਿ ਕਾਂ ਨੇ ਆਪਣੀ ਚੁੰਝ ਫਿਰ ਗੰਦ ਦੇ ਵਿੱਚ ਹੀ ਮਾਰਨੀ ਹੁੰਦੀ ਹੈ। ਉਹਦਾ ਸੁਭਾਅ ਹੈ, ਉਹਦੇ ਅੰਦਰ ਉਹ ਸੋਚ ਵਸੀ ਹੁੰਦੀ ਹੈ। ਜਿੰਨਾ ਮਰਜ਼ੀ ਕਾਂ ਨੂੰ ਕੋਈ ਸੁਗੰਧੀਆਂ ਵਾਲੀ ਚੀਜ਼ ਦੇ ਦਿਓ, ਉਹ ਨਹੀਂ ਮੰਨਦਾ, ਨਹੀਂ ਲੈਂਦਾ, ਉਹਨੇ ਗੰਦਗੀ ਹੀ ਦੇ ਵਿੱਚ ਆਪਣਾ ਮੂੰਹ ਫਿਰ ਮਾਰਨਾ ਹੁੰਦਾ ਹੈ। ਕਹਿੰਦੇ ਇਸੇ ਤਰ੍ਹਾਂ ਹੀ ਪਰਮਾਤਮਾ ਨਾਲੋਂ, ਗੁਰੂ ਨਾਲੋਂ ਜੋ ਮਨੁੱਖ ਟੁੱਟਿਆ ਹੁੰਦਾ ਹੈ, ਉਹ ਆਪਣਾ ਸੁਭਾਅ ਨਹੀਂ ਛੱਡਦਾ। ਕਊਆ ਕਹਾਂ ਕਪੂਰ ਚਰਾਏ, ਕਹਾਂ ਬਿਸੀਅਰ ਕੋ ਦੁੱਧ ਪਿਆਏ। ਬਿਸੀਅਰ ਵਿਆਹ ਵਾਲਾ ਸੱਪ ਨੂੰ ਕਿਹਾ ਜਾਂਦਾ ਹੈ। ਕਹਿੰਦੇ ਜਿਸ ਤਰ੍ਹਾਂ ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਲਾ ਦਿਓ, ਉਹਦੇ ਅੰਦਰਲੀ ਜ਼ਹਿਰ ਖਤਮ ਨਹੀਂ ਹੁੰਦੀ। ਭਾਵ ਕਿ ਉਹਨੂੰ ਕੋਈ ਫਾਇਦਾ ਨਹੀਂ, ਕਿਉਂਕਿ ਉਹਨੇ ਡੰਗ ਮਾਰਨੋਂ ਫਿਰ ਵੀ ਨਹੀਂ ਹਟਣਾ। ਇਸੇ ਤਰ੍ਹਾਂ ਹੀ ਸਾਕਤ ਮਨੁੱਖ ਦਾ ਸੁਭਾਅ ਹੈ। ਸਤ ਸੰਗਤ ਮਿਲ ਵਿਵੇਕ ਬੁੱਧ ਹੋਈ, ਪਾਰਸ ਪਰਸ ਲੋਹਾ ਕੰਚਨ ਸੋਈ। ਕਹਿੰਦੇ ਉਹਨਾਂ ਦਾ ਇੱਕ ਹੱਲ ਹੈਗਾ, ਜੇ ਉਹ ਪਰਮਾਤਮਾ ਨਾਲੋਂ ਟੁੱਟਿਆ ਮਨੁੱਖ ਗੁਰੂ ਦੀ ਸੰਗਤ ਵਿੱਚ ਬੈਠਣ ਲੱਗ ਜਾਏ, ਗੁਰੂ ਦੀ ਸੰਗਤ ਕਰਨ ਲੱਗ ਜਾਏ, ਹੌਲੀ ਹੌਲੀ ਗੁਰੂ ਦੀ ਸਿੱਖਿਆ ਸੁਣ ਸੁਣ ਕੇ ਉਹਦਾ ਸੁਭਾਅ ਬਦਲ ਜਾਏਗਾ, ਉਹਦਾ ਮਨ ਬਦਲੇਗਾ ਹੌਲੀ ਹੌਲੀ, ਕਿਉਂਕਿ ਉਸ ਨੂੰ ਗੁਰੂ ਕੋਲ ਆਉਣਾ ਪੈਣਾ ਹੈ, ਉਹਨੂੰ ਆਪ ਗੁਰੂ ਦੀ ਸਿੱਖਿਆ ਲੈਣੀ ਪੈਣੀ ਹੈ। ਧੱਕੇ ਨਾਲ ਕਿਸੇ ਨੂੰ ਗੁਰੂ ਦੀ ਸਿੱਖਿਆ ਦਿੱਤੀ ਨਹੀਂ ਜਾ ਸਕਦੀ, ਕਿਉਂਕਿ ਗੁਰੂ ਦੀ ਸਿੱਖਿਆ ਲੈਣ ਦਾ ਵਿਸ਼ਾ ਹੈ, ਦੇਣ ਦਾ ਨਹੀਂ। ਇਸੇ ਤਰ੍ਹਾਂ ਹੀ ਗਿਆਨ ਲੈਣ ਦਾ ਵਿਸ਼ਾ ਹੈ, ਧੱਕੇ ਨਾਲ ਕਿਸੇ ਨੂੰ ਦਿੱਤਾ ਨਹੀਂ ਜਾ ਸਕਦਾ, ਕਿਉਂਕਿ ਅਗਲੇ ਦੀ ਮਰਜ਼ੀ ਆ, ਉਹਨੇ ਗੱਲ ਮੰਨਣੀ ਹੈ ਜਾਂ ਨਹੀਂ ਮੰਨਣੀ। ਆਪਾਂ ਕਿਸੇ ਨਾਲ ਜ਼ਬਰਦਸਤੀ ਨਹੀਂ ਕਰ ਸਕਦੇ।
ਕਹਿੰਦੇ ਜੇ ਉਹ ਮਨੁੱਖ ਜੋ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਹੈ, ਗੁਰੂ ਨਾਲੋਂ ਦੂਰ ਹੈ, ਸਹਿਜੇ ਸਹਿਜੇ ਗੁਰੂ ਦੀ ਸੰਗਤ ਵਿੱਚ ਬੈਠਣ ਲੱਗ ਜੇ, ਗੁਰੂ ਦੀ ਸੰਗਤ ਕਰਨ ਲੱਗ ਜੇ, ਗੁਰੂ ਦੀ ਗੱਲ ਆਪਣੇ ਕੰਨਾਂ 'ਚ ਪਾਉਣ ਲੱਗ ਜੇ, ਸਤ ਸੰਗਤ ਮਿਲ ਵਿਵੇਕ ਬੁੱਧ ਹੋਈ। ਕਹਿੰਦੇ ਫਿਰ ਉੱਥੋਂ ਉਹਨੂੰ ਵਿਵੇਕ ਬੁੱਧੀ, ਭਾਵ ਕਿ ਉੱਚੀ ਸੁੱਚੀ ਚੰਗੀ ਮੱਤ ਮਿਲ ਸਕਦੀ ਹੈ। ਗੁਰੂ ਵਾਲੀ ਮੱਤ ਉਹਨੂੰ ਮਿਲ ਸਕਦੀ ਹੈ ਜੋ ਆਪ ਗੁਰੂ ਦੀ ਸੰਗਤ ਵਿੱਚ ਬੈਠੇ। ਕਹਿੰਦੇ ਫਿਰ ਉਸ ਬੁੱਧੀ ਨਾਲ ਉਹ ਆਪਣੇ ਆਪ ਦਾ ਸੁਧਾਰ ਕਰ ਸਕਦਾ। ਫਿਰ ਉਹ ਮਨ ਦੀਆਂ ਗੱਲਾਂ ਤੋਂ ਦੂਰ ਹੋ ਜੂ, ਉਹਨੂੰ ਯਕੀਨ ਹੋ ਜੂ ਵੀ ਗੁਰੂ ਵਾਲੀ ਜਿਹੜੀ ਗੱਲ ਆ ਉਹ ਸਹੀ ਆ। ਕਹਿੰਦੇ ਫਿਰ ਉਹ ਆਪਣੀ ਅਕਲ ਬਦਲ ਲੂਗਾ, ਗੁਰੂ ਵਾਲੀ ਮੱਤ ਲੈ ਲੇਗਾ, ਫਿਰ ਉਹਦੇ ਜੀਵਨ 'ਚ ਬਦਲ ਆ ਸਕਦਾ ਹੈ। ਜਿਵੇਂ ਪਾਰਸ ਪਰਸ ਲੋਹਾ ਕੰਚਨ ਹੋਈ, ਕਹਿੰਦੇ ਜਿਵੇਂ ਆਖਿਆ ਜਾਂਦਾ ਕਿ ਪਾਰਸ ਕੋਈ ਵੱਟੀ ਹੈ ਜੋ ਲੋਹੇ ਦੇ ਨਾਲ ਲੱਗੇ, ਕਹਿੰਦੇ ਲੋਹੇ ਨੂੰ ਵੀ ਸੁੱਧ ਸੋਨਾ ਬਣਾ ਦਿੰਦੀ ਹੈ। ਇਸੇ ਤਰੀਕੇ ਨਾਲ ਜਿਹੜੀ ਗੁਰੂ ਦੀ ਅਕਲ ਆ, ਗੁਰੂ ਦੀ ਸੱਚੀ ਸਿੱਖਿਆ ਹੈ, ਗੁਰੂ ਦੀ ਸੱਚੀ ਬਾਣੀ ਹੈ, ਜਦੋਂ ਅਸੀਂ ਉਸ ਬਾਣੀ ਨਾਲ ਆਪਣਾ ਚਿੱਤ ਜੋੜਦੇ ਹਾਂ ਤਾਂ ਉਹ ਗੁਰੂ ਦੀ ਬਾਣੀ, ਗੁਰੂ ਦੀ ਸਿੱਖਿਆ ਪਾਰਸ ਦੀ ਤਰ੍ਹਾਂ ਸਾਡੇ ਵਿਗੜੇ ਹੋਏ ਮਨ ਨੂੰ ਵੀ ਸੁੱਧ ਸੋਨਾ ਬਣਾ ਦਿੰਦੀ ਹੈ। ਜੇ ਅਸੀਂ ਉਸ ਗੁਰੂ ਦੀ ਗਿਆਨ ਰੂਪ ਵੱਟੀ ਨਾਲ ਆਪਣਾ ਮਨ ਜੋੜ ਲਈਏ ਗੁਰੂ ਦੀ ਸੰਗਤ 'ਚ ਆ ਕੇ, ਕਹਿੰਦੇ ਫਿਰ ਸਾਡੇ ਮਨ ਨੂੰ ਵੀ ਉਹ ਗੁਰੂ ਦੀ ਸਿੱਖਿਆ ਸੁੱਧ ਸੋਨਾ ਬਣਾ ਸਕਦੀ ਹੈ ਜੇ ਬੈਠਾਂਗੇ। ਸਾਕਤ ਸੁਆਨ ਸਭ ਕਰੇ ਕਰਾਇਆ। ਸਾਕਤ ਤੇ ਸੁਆਨ ਦੋਨੇ ਇੱਕੋ ਜਿਹੇ ਨੇ। ਕਹਿੰਦੇ ਸਾਕਤ ਗੁਰੂ ਨਾਲੋਂ, ਪਰਮਾਤਮਾ ਨਾਲੋਂ ਟੁੱਟਿਆ ਹੋਇਆ ਮਨੁੱਖ, ਕੂਕਰ ਸੁਆਨ ਕੁੱਤੇ ਨੂੰ ਆਖਿਆ ਜਾਂਦਾ ਹੈ। ਕਹਿੰਦੇ ਹੇ ਭਾਈ, ਜਦੋਂ ਕੁੱਤਾ ਤੇ ਪਰਮਾਤਮਾ ਨਾਲੋਂ ਟੁੱਟਿਆ ਮਨੁੱਖ, ਕਹਿੰਦੇ ਜੋ ਕੁਝ ਵੀ ਕਰਦਾ ਹੈ ਉਹ ਆਪਣੇ ਮਨ ਦਾ ਪਰੀਰਿਆ ਹੋਇਆ ਹੀ ਕਰਦਾ ਹੈ। ਪਿਛਲੇ ਕੀਤੇ ਆਪਣੇ ਸੁਭਾਅ, ਆਪਣੇ ਪਿਛਲੇ ਕਰਮਾਂ ਦੇ ਅਨੁਸਾਰ ਹੀ ਜੋ ਕੁਝ ਕਰਦਾ ਹੈ, ਕਹਿੰਦੇ ਉਸੇ ਰਾਹ ਤੇ ਉਹ ਚੱਲੀ ਜਾਂਦਾ, ਉਹ ਆਪਣਾ ਸੁਭਾਅ ਨਹੀਂ ਛੱਡਣਾ ਚਾਹੁੰਦਾ। ਅਸੀਂ ਵੀ ਇਸੇ ਤਰ੍ਹਾਂ ਹੀ ਆਪਣਾ ਸੁਭਾਅ ਨਹੀਂ ਛੱਡਦੇ, ਕਿਉਂਕਿ ਸਾਨੂੰ ਲੱਗਦਾ ਜੇ ਅਸੀਂ ਆਪਣਾ ਪਹਿਲੀਆਂ ਆਦਤਾਂ ਛੱਡਾਂਗੇ, ਪਹਿਲੀਆਂ ਆਪਣੀਆਂ ਗੱਲਾਂ ਛੱਡਾਂਗੇ, ਸਾਨੂੰ ਲੱਗਦਾ ਵੀ ਸਾਡੀ ਹੱਦ ਹੈ ਫਿਰ, ਵੀ ਫਿਰ ਸਾਡੀ ਬੇਇੱਜ਼ਤੀ ਹੋਊ। ਪਹਿਲਾਂ ਤਾਂ ਇਹ ਐਂ ਚੱਲਦਾ ਸੀ, ਹੁਣ ਇਹ ਐਂ ਕਿਉਂ ਹੋ ਗਿਆ? ਲੋਕ ਸਾਨੂੰ ਸਵਾਲ ਕਰਨਗੇ। ਲੋਕ ਬਹੁਤ ਕੁਛ ਕਰਦੇ ਨੇ, ਲੋਕਾਂ ਦੀ ਪਰਵਾਹ ਨਹੀਂ ਕਰੀਦੀ।
ਆਪਾਂ ਨੂੰ ਆਪਣਾ ਨਫਾ ਨੁਕਸਾਨ ਆਪ ਦੇਖਣਾ ਪਵੇਗਾ, ਲੋਕਾਂ ਦੇ ਆਖੇ ਲੱਗ ਕੇ ਨਹੀਂ ਚੱਲਿਆ ਜਾਂਦਾ। ਜੇ ਗੁਰੂ ਦੀ ਗੱਲ ਸਹੀ ਲੱਗਦੀ ਹੈ, ਗੁਰੂ ਦਾ ਰਸਤਾ ਸਹੀ ਲੱਗਦਾ, ਆਪਾਂ ਨੂੰ ਝੱਟ ਉਧਰ ਆ ਜਾਣਾ ਚਾਹੀਦਾ। ਪਰ ਕਹਿੰਦੇ ਜਿਹੜਾ ਪਰਮਾਤਮਾ ਨਾਲੋਂ ਟੁੱਟਿਆ ਹੁੰਦਾ, ਕੁੱਤੇ ਦੇ ਸੁਭਾਅ ਵਰਗਾ ਸੁਭਾਅ ਬਣ ਜਾਂਦਾ। ਕਹਿੰਦੇ ਫਿਰ ਉਹ ਮਨੁੱਖ ਦੂਰ ਹੀ ਰਹਿੰਦਾ, ਪਿਛਲੇ ਕੀਤੇ ਆਪਦੇ ਸੰਸਕਾਰਾਂ ਵਿੱਚ ਹੀ ਫਸਿਆ ਰਹਿੰਦਾ ਹੈ, ਉਹਦੇ ਅਨੁਸਾਰ ਹੀ ਆਪਣਾ ਜੀਵਨ ਜਿਉਂਦਾ ਰਹਿੰਦਾ ਹੈ। ਭਾਵ ਕਿ ਉਹ ਪਿਛਲੇ ਸੰਸਕਾਰ ਇਹਦੇ ਮਨ ਵਿੱਚ ਪੱਕੀ ਤਰ੍ਹਾਂ ਬਸੇ ਹੁੰਦੇ ਨੇ। ਜਦੋਂ ਕਿਤੇ ਸਬੱਬੀ ਇਹ ਗੁਰੂ ਦੀ ਸੰਗਤ ਵਿੱਚ ਆਵੇ, ਗੁਰੂ ਦੀ ਸਿੱਖਿਆ ਲਵੇ, ਗੁਰੂ ਦੀ ਚੰਗੀ ਮੱਤ ਲਵੇ, ਉਹਦੇ ਨਾਲ ਇਹਦੇ ਸੁਭਾਅ ਨੂੰ ਜ਼ਰੂਰ ਬਦਲਾਅ ਆ ਸਕਦਾ ਹੈ। ਕਹਿੰਦੇ ਇਸ ਤਰ੍ਹਾਂ ਉਹ ਮਨੁੱਖ ਵੀ ਆਪਣਾ ਜੀਵਨ ਸਫਲ ਕਰ ਸਕਦਾ ਹੈ। ਅੰਮ੍ਰਿਤ ਲੈ ਲੈ ਨੀਮ ਸੰਚਾਈ, ਕਹਿਤ ਕਬੀਰ ਉਆਂ ਕੋ ਸਹਿਜ ਨਾ ਜਾਈ। ਅੰਮ੍ਰਿਤ ਲੈ ਲੈ, ਕਹਿੰਦੇ ਜਿਵੇਂ ਅੰਮ੍ਰਿਤ ਭਾਵ ਮਿਠਾਸ, ਭਾਵ ਕਿ ਮਿੱਠਾ ਪਾਣੀ, ਮਿੱਠਾ ਜਲ। ਕਹਿੰਦੇ ਮਿੱਠਾ ਜਲ ਲੈ ਕੇ ਜਿੰਨਾ ਮਰਜ਼ੀ ਨਿੰਮ ਦੀਆਂ ਜੜ੍ਹਾਂ 'ਚ ਪਾਈ ਜਾਓ, ਨਿੰਮ ਨੇ ਕੌੜਾਪਣ ਨਹੀਂ ਛੱਡਣਾ, ਕਿਉਂਕਿ ਉਹਦਾ ਸੁਭਾਅ ਹੈ। ਜਿੰਨਾ ਮਰਜ਼ੀ ਉਹਨੂੰ ਸਿੰਜੀ ਚੱਲੋ ਮਿੱਠੇ ਪਾਣੀ ਨਾਲ, ਉਹਦੀ ਜਿਹੜੀ ਕੁੜੱਤਣ ਹੈ, ਜਮਾਂਦਰੂ ਹੈ, ਉਹ ਨਹੀਂ ਜਾਂਦੀ, ਉਹ ਸੁਭਾਅ ਦਾ ਦੂਰ ਨਹੀਂ ਹੁੰਦਾ। ਸੋ ਸ਼ਬਦ ਦਾ ਭਾਵ ਹੈ ਕਿ ਹਰੇਕ ਮਨੁੱਖ ਆਪਣੇ ਕੀਤੇ ਕਰਮਾਂ ਦੇ, ਆਪਣੇ ਕੀਤੇ ਕੰਮਾਂ ਦੇ, ਆਪਣੀ ਮੱਤ ਨਾਲ, ਆਪਣੇ ਮਨ ਮਗਰ ਲੱਗ ਕੇ ਕੀਤੇ ਕੰਮਾਂ ਦੇ ਸੰਸਕਾਰਾਂ ਦਾ ਪ੍ਰੇਰਿਆ ਹੋਇਆ ਉਹ ਮਨੁੱਖ ਆਪਣੀਆਂ ਲੀਹਾਂ ਤੇ ਹੀ ਤੁਰੀ ਜਾਂਦਾ ਹੈ, ਆਪਣੇ ਮਨ ਮਗਰ ਹੀ ਤੁਰੀ ਜਾਂਦਾ ਹੈ, ਉਹਨੂੰ ਉਹੀ ਚੰਗਾ ਲੱਗੀ ਜਾਂਦਾ ਹੈ। ਕਹਿੰਦੇ ਸੋ ਕਿਸੇ ਨੂੰ ਦਿੱਤੀ ਹੋਈ ਸਿੱਖਿਆ, ਜੇ ਆਪਾਂ ਧੱਕੇ ਨਾਲ ਕਿਸੇ ਨੂੰ ਸਿੱਖਿਆ ਦੇਵਾਂਗੇ, ਕਹਿੰਦੇ ਕਾਟ ਨਹੀਂ ਕਰਦੇ। ਉਹ ਵੀ ਚਾਹੇ, ਉਹ ਵੀ ਆਪਦੇ ਮਨ ਨੂੰ ਤਿਆਰ ਕਰੇ ਵੀ ਮੈਂ ਇਹ ਸਿੱਖਿਆ ਮੰਨ ਕੇ ਵੇਖ ਲਵਾਂ, ਮੈਂ ਗੁਰੂ ਵਾਲੇ ਰਾਹ ਤੇ ਚੱਲ ਕੇ ਵੇਖ ਲਵਾਂ, ਉਹ ਵੀ ਮੰਨੇ, ਕਹਿੰਦੇ ਫਿਰ ਉਹਦਾ ਫਾਇਦਾ ਹੋ ਸਕਦਾ ਹੈ। ਪਰ ਧੱਕੇ ਨਾਲ ਕਿਸੇ ਨੂੰ ਅਸੀਂ ਮੱਤ ਨਹੀਂ ਦੇ ਸਕਦੇ। ਕਹਿੰਦੇ ਉਹ ਵਿਕਾਰੀ ਬੰਦਾ ਕਿਸੇ ਸਬੱਬ ਨਾਲ ਚੰਗੇ ਭਾਗ ਉਹਦੇ ਜਾਗ ਪੈਣ, ਉਹ ਗੁਰੂ ਦੀ ਸੰਗਤ ਵਿੱਚ ਆ ਜੇ, ਉਹ ਗੁਰੂ ਦੀ ਗੱਲ ਆਪਣੇ ਕੰਨ ਵਿੱਚ ਪਾ ਲਵੇ, ਚੰਗੀ ਸਿੱਖਿਆ ਹਾਸਲ ਕਰ ਲੇ ਗੁਰੂ ਕੋਲੋਂ। ਕਹਿੰਦੇ ਸਹਿਜੇ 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 ਫਿਰ ਉਹ ਆਪਣੇ ਪੁਰਾਣੇ ਜਿਹੜੇ ਸੁਭਾਅ ਨੇ, ਪੁਰਾਣੀਆਂ ਆਦਤਾਂ ਨੇ, ਉਹ ਛੱਡਣ ਲੱਗ ਜਾਂਦਾ। ਗੁਰੂ ਵਾਲੀ ਚੰਗੀ ਸਿੱਖਿਆ ਆਪਣੇ ਅੰਦਰ ਟਿਕਾਉਣ ਲੱਗ ਜਾਂਦਾ। ਸਹਿਜੇ ਸਹਿਜੇ ਕਹਿੰਦੇ ਫਿਰ ਉਹਦੇ 'ਚ ਬਦਲਾਅ ਆ ਜਾਂਦਾ, ਉਹਦੀ ਸੋਚ ਬਦਲ ਜਾਂਦੀ ਹੈ ਗੁਰੂ ਦੀ ਸਿੱਖਿਆ ਨਾਲ, ਉਹਦੇ ਸੰਸਕਾਰ ਬਦਲ ਜਾਂਦੇ ਨੇ, ਪੁਰਾਣੇ ਸੰਸਕਾਰ ਮਿਟਣ ਲੱਗ ਜਾਂਦੇ ਨੇ।
ਨਵੀਂ ਸਿੱਖਿਆ ਦੇ ਮੁਤਾਬਕ ਫਿਰ ਉਹ ਆਪਣਾ ਜੀਵਨ ਜਿਉਣਾ ਸ਼ੁਰੂ ਕਰ ਲੈਂਦਾ ਹੈ। ਕਹਿੰਦੇ ਉਹ ਮਨੁੱਖ ਵੀ ਸੁੱਧ ਸੋਨਾ ਬਣ ਸਕਦਾ ਹੈ ਜੋ ਆਪ ਕੋਸ਼ਿਸ਼ ਕਰੇ, ਕਿਉਂਕਿ ਡਾਕਟਰ ਨੇ ਦਵਾਈ ਦੇ ਦੇਣੀ ਹੈ, ਵਰਤਣੀ ਤਾਂ ਅਸੀਂ ਹੈ, ਖਾਣੀ ਤਾਂ ਅਸੀਂ ਹੈ, ਡਾਕਟਰ ਸਦਾ ਸਾਡੇ ਕੋਲ ਨਹੀਂ ਬੈਠੇਗਾ। ਜੇ ਉਹਦੀ ਦਿੱਤੀ ਦਵਾਈ ਸਹੀ ਨਹੀਂ ਵਰਤਾਂਗੇ, ਸਹੀ ਟਾਈਮ ਨਾਲ ਨਹੀਂ ਲਵਾਂਗੇ, ਤੰਦਰੁਸਤ ਨਹੀਂ ਹੋਇਆ ਜਾਣਾ। ਉਨੀ ਕੁ ਮਿਹਨਤ ਸਾਨੂੰ ਕਰਨੀ ਪੈਣੀ ਹੈ। ਜੇ ਅਸੀਂ ਆਪਣਾ ਜੀਵਨ ਸੁਖੀ ਕਰਨਾ ਹੈ, ਆਪਣਾ ਜਨਮ ਸਫਲ ਕਰਨਾ ਹੈ, ਤਾਂ ਸਾਨੂੰ ਥੋੜ੍ਹੀ ਜਿਹੀ ਸਾਨੂੰ ਵੀ ਆਪ ਕੋਸ਼ਿਸ਼ ਕਰਨੀ ਪਊ। ਸਾਰਾ ਕੁਝ ਗੁਰੂ ਨੇ ਜਾਂ ਰੱਬ ਨੇ ਨਹੀਂ ਕਰਨਾ। ਆਸਾ ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੇ ਰਾਵਣ ਕਰ ਖਬਰ ਨਾ ਪਾਈ। ਕਿਆ ਮੰਗੂੰ ਕਿਸ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜਗ ਜਾਈ। ਰਹਾਉ। ਭਗਤ ਕਬੀਰ ਜੀ ਕਹਿੰਦੇ ਉਸ ਮਾਲਕ ਦੇ ਕੋਲੋਂ ਕੀ ਮੰਗੀਏ? ਜੋ ਕੁਛ ਵੀ ਮੰਗਦੇ ਹਾਂ ਉਹ ਸਾਡਾ ਸਦਾ ਦਾ ਸਾਥੀ ਨਹੀਂ ਹੈ। ਜੋ ਸਦਾ ਦਾ ਸਾਥੀ ਹੈ ਉਹ ਅਸੀਂ ਮੰਗ ਹੀ ਨਹੀਂ ਰਹੇ, ਸਾਨੂੰ ਪਤਾ ਹੀ ਨਹੀਂ ਵੀ ਮੰਗਣਾ ਕੀ ਹੈ। ਸਾਡਾ ਸਦਾ ਦਾ ਸਾਥੀ ਕੀ ਹੈ? ਗੁਰੂ ਦੀ ਸਿੱਖਿਆ, ਪਰਮਾਤਮਾ ਦੇ ਗੁਣ, ਰੱਬੀ ਗਿਆਨ, ਉਹ ਸਾਡਾ ਸਦਾ ਦਾ ਸਾਥੀ ਹੈ, ਉਹ ਅਸੀਂ ਮੰਗ ਨਹੀਂ ਰਹੇ। ਤੇ ਜਿਹੜੇ ਪਦਾਰਥ ਅਸੀਂ ਮੰਗ ਰਹੇ ਹਾਂ ਉਹ ਸਾਡਾ ਸਦਾ ਦਾ ਸਾਥ ਦੇਣ ਵਾਲੇ ਨਹੀਂ ਹਨ। ਭਗਤ ਕਬੀਰ ਜੀ ਸਮਝਾਉਂਦੇ ਨੇ, ਕਹਿੰਦੇ ਹੇ ਭਾਈ, ਮੈਂ ਵੀ ਪਰਮਾਤਮਾ ਕੋਲੋਂ ਕਿਹੜੀ ਚੀਜ਼ ਮੰਗਾਂ, ਕਿਹੜਾ ਪਦਾਰਥ ਮੰਗਾਂ? ਕਹਿੰਦੇ ਜਿਹੜਾ ਵੀ ਸੋਚਦਾ ਵੀ ਉਹ ਮੰਗ ਲੈਣਾ, ਕਹਿੰਦੇ ਉਹ ਵੀ ਸਦਾ ਸਾਥ ਦੇਣ ਵਾਲਾ ਨਹੀਂ ਹੈ। ਮੈਨੂੰ ਸਮਝ ਨਹੀਂ ਆ ਰਹੀ ਵੀ ਕਿਹੜੀ ਚੀਜ਼ ਮੰਗਾਂ ਉਹਦੇ ਕੋਲੋਂ ਜੋ ਸਦਾ ਮੇਰਾ ਸਾਥ ਦੇਵੇ। ਕਹਿੰਦੇ ਮੇਰੀ ਅੱਖਾਂ ਦੇ ਵੇਖਦਿਆਂ ਵੇਖਦਿਆਂ ਸਾਰਾ ਸੰਸਾਰ ਜਾਈ ਜਾਂਦਾ ਹੈ, ਆਪੋ ਆਪਣੀ ਵਾਰੀ ਤੁਰੀ ਜਾਂਦਾ ਹੈ, ਇੱਥੇ ਕੁਝ ਵੀ ਸਦਾ ਰਹਿਣ ਵਾਲਾ ਨਹੀਂ ਹੈ। ਫਿਰ ਕੀ ਮੰਗਿਆ ਜਾਵੇ ਉਸ ਮਾਲਕ ਤੋਂ? ਸਿਰਫ ਉਹਦੇ ਗੁਣ, ਉਹਦਾ ਗਿਆਨ ਹੀ ਹੈ। ਕਹਿੰਦੇ ਬਹੁਤ ਦੁਨੀਆ ਤੇ ਵੱਡੇ ਵੱਡੇ ਲੋਕ ਹੋ ਕੇ ਚਲੇ ਗਏ ਨੇ, ਬਹੁਤ ਵੱਡੇ ਵੱਡੇ ਰਾਜੇ ਜਿਨ੍ਹਾਂ ਕੋਲ ਕਿਸੇ ਕਿਸਮ ਦੀ ਕਮੀ ਨਹੀਂ ਸੀ, ਪਰ ਕਹਿੰਦੇ ਉਹ ਵੀ ਖਾਲੀ ਹੱਥ ਗਏ ਨੇ। ਆਪਾਂ ਸਾਰੀ ਇਹ ਗੱਲ ਸੁਣਦੇ ਵੀ ਹਾਂ ਕਿ ਲੰਕਾ ਦਾ ਰਾਜਾ ਜਿਹੜਾ ਰਾਵਣ ਸੀ, ਕਹਿੰਦੇ ਉਹਦਾ ਸੋਨੇ ਦਾ ਘਰ ਸੀ, ਸਾਰੀ ਲੰਕਾ ਸੋਨੇ ਦੀ ਸੀ। ਕਹਿਣ ਚ ਆਉਂਦਾ, ਸੁਣਨ ਚ ਵੀ ਆਉਂਦਾ।
ਪਰ ਉਹਨੂੰ ਹਰ ਸਾਲ ਵਿਚਾਰੇ ਨੂੰ ਦੁਬਾਰੇ ਦੁਬਾਰੇ ਫਿਰ ਮਾਰਿਆ ਜਾਂਦਾ, ਫਿਰ ਫੂਕਿਆ ਜਾਂਦਾ ਹੈ। ਨਾਲੇ ਕਹਿੰਦੇ ਨੇ ਵੀ ਉਹ ਚਾਰ ਵੇਦਾਂ ਦਾ ਜਾਣਨ ਵਾਲਾ ਸੀ, ਬਹੁਤ ਵੱਡੀ ਉਹਦੇ ਕੋਲੇ ਦਿਮਾਗ ਸੀ। ਕਹਿੰਦੇ ਉਹਦੇ 10 ਸਿਰ ਤੇ, 10 ਸਿਰ ਦਾ ਭਾਵ ਵੀ 10 ਸਿਰਾਂ ਜਿੰਨਾ ਦਿਮਾਗ ਉਹਦੇ ਇਕੱਲੇ ਕੋਲੇ ਸੀ, ਇਸ ਲਈ ਉਹਦੇ 10 ਸਿਰ ਤੇ। ਕਹਿੰਦੇ ਬਹੁਤ ਵੱਡੀ ਉੱਚੀ ਅਕਲ ਵਾਲਾ ਸੀ, ਵਿਦਵਾਨ ਸੀ, ਯੋਧਾ ਸੀ, ਪਰ ਉਹਨੂੰ ਹਰ ਸਾਲ ਮਾਰਿਆ ਜਾਂਦਾ। ਭਗਤ ਕਬੀਰ ਜੀ ਕੀ ਕਹਿੰਦੇ ਨੇ? ਲੰਕਾ ਸਾ ਕੋਟ ਸਮੁੰਦ ਸੀ ਖਾਈ। ਕਹਿੰਦੇ ਉਸ ਲੰਕਾ ਦੇ ਰਾਜੇ ਕੋਲੇ, ਉਸ ਰਾਵਣ ਦੇ ਕੋਲ ਲੰਕਾ ਵਰਗਾ ਬਹੁਤ ਵੱਡਾ ਕਿਲ੍ਹਾ ਬਣਾਇਆ ਹੋਇਆ ਸੀ, ਬਹੁਤ ਉੱਚੀਆਂ ਉੱਚੀਆਂ ਕੰਧਾਂ ਕਰਕੇ। ਸਮੁੰਦ ਸੀ ਖਾਈ। ਕਹਿੰਦੇ ਉਹਦੇ ਆਲੇ ਦੁਆਲੇ ਅੱਗੇ ਜਦੋਂ ਵੀ ਕੋਈ ਰਾਜਾ ਆਪਣੇ ਰਹਿਣ ਵਾਸਤੇ ਕਿਲ੍ਹਾ ਬਣਾਉਂਦਾ ਸੀ, ਕਿਲ੍ਹੇ ਦੇ ਆਲੇ ਦੁਆਲੇ ਬਹੁਤ ਡੂੰਘੀ ਖਾਈ ਪੱਟਦਾ ਸੀ। ਸਾਰੇ ਕਿਲ੍ਹੇ ਦੇ ਆਲੇ ਦੁਆਲੇ ਉਹ ਖਾਈ ਦੇ ਵਿੱਚ ਪਾਣੀ ਭਰ ਕੇ ਰੱਖਦਾ ਹੁੰਦਾ ਸੀ ਵੀ ਬਾਹਰੋਂ ਕੋਈ ਹਮਲਾਵਰ ਨਾ ਆ ਜੇ, ਕੋਈ ਜਾਨਵਰ ਨਾ ਆ ਜੇ, ਤਾਂ ਕਿ ਮੇਰੀ ਜ਼ਿੰਦਗੀ ਸੇਫ ਰਹੇ। ਕਹਿੰਦੇ ਇਸੇ ਤਰ੍ਹਾਂ ਹੀ ਲੰਕਾ ਦੇ ਰਾਜੇ ਨੇ ਕੀਤਾ ਹੋਇਆ ਸੀ, ਬਹੁਤ ਵੱਡਾ ਕਿਲ੍ਹਾ ਬਣਾਇਆ ਹੋਇਆ ਸੀ। ਉਹਦੇ ਆਲੇ ਦੁਆਲੇ ਵੱਡੀ ਸਮੁੰਦਰ ਵਰਗੀ ਖਾਈ ਤੀ, ਕਿਉਂਕਿ ਲੰਕਾ ਹੈ ਹੀ ਸਮੁੰਦਰ 'ਚ, ਲੰਕਾ ਸਮੁੰਦਰ ਦੇ ਵਿੱਚ ਹੀ ਬਣੀ ਹੋਈ ਹੈ, ਉਹਦੇ ਆਲੇ ਦੁਆਲੇ ਤਾਂ ਸਮੁੰਦਰ ਹੀ ਸਮੁੰਦਰ ਹੈ। ਕਹਿੰਦੇ ਉਹਨੇ ਤਾਂ ਆਪਣਾ